ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਕਵਰੇਜ ਕਰਨ ਵਾਸਤੇ ਆਪਣੇ ਕੀਮਤੀ ਸਮੇਂ ਤੋਂ ਟਾਈਮ ਕੱਟ ਕੇ ਇੱਥੇ ਪਹੁੰਚੇ ਹੋ ਮੇਰੇ ਨਾਲ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਗੁੱਡੀਆਂ ਸਾਹਿਬ ਮੌਜੂਦ ਨੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਸਾਹਿਬ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਸੀਗੇ ਉਹਨਾਂ ਦੇ ਨਾਲ ਸਾਡੇ ਪੰਜਾਬ ਮਾਮਲਿਆਂ ਬਾਰੇ ਇੰਚਾਰਜ ਸ਼੍ਰੀ ਮਨਜੀਤ ਸੁਸੋਧਿਆ ਸਾਹਿਬ ਸਾਡੇ ਐਮਐਲਏ ਸਹਿਬਾਨ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਹਿਬਾਨ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਹਿਬਾਨ ਮੈਂਬਰ ਸਹਿਬਾਨ ਪਹੁੰਚੇ ਸੀਗੇ ਅੱਜ ਇੱਕ ਬੜਾ ਇਤਿਹਾਸਿਕ ਦਿਨ ਆ ਅੰਮ੍ਰਿਤਸਰ ਜ਼ਿਲ੍ਹੇ ਵਾਸਤੇ ਕਿਉਂਕਿ ਮੰਡੀ ਬੋਰਡ ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਪੈਸੇ ਜਿਹੜੇ ਆ ਉਹ ਸਾਨੂੰ ਸੈਂਟਰਲ ਗਵਰਨਮੈਂਟ ਆਰਡੀਐਫ ਦਾ ਪੈਸਾ ਨਹੀਂ ਦੇ ਰਹੀ ਸੀਗੀ ਅਸੀਂ ਆਪਣੇ ਤੌਰ ਤੇ ਅਰੇਂਜ ਕਰਕੇ 300 46 ਕਰੋੜ ਰੁਪਏ ਦੀ ਲਾਗਤ ਦੇ ਨਾਲ ਲਗਭਗ 600 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਲਿੰਕ ਰੋਡ ਜਿਨ੍ਹਾਂ ਨੂੰ ਕਹਿੰਦੇ ਆ ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਜਿਹੜਾ ਆ ਇਹਨ ਦਾ ਗੁਰੇਸ਼ਨ ਉਹਨਾਂ ਦੀ ਜੜੀ ਆ 우ਮਾਨ ਸਾਹਿਬ ਨੇ ਕੀਤੀ ਆ ਅੰਮ੍ਰਿਤਸਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤੇ ਪੀ ਡਬਲ ਯੂ ਡੀ ਵਿਭਾਗ ਵੱਲੋਂ 800 ਤੇ 44 ਕਰੋੜ ਰੁਪਇਆ ਰੋਡਸ ਵਾਸਤੇ ਹੁਣ ਤੱਕ ਜਿਹੜਾ ਆ ਪੁਜਾਰੀ ਕੀਤਾ ਜਾ ਚੁੱਕਾ ਹੈ ਔਰ 160 ਕਰੋੜ ਰੁਪਿਆ ਜਿਹੜਾ ਆ ਉਹ ਤਿੰਨ ਮੇਜਰ ਪਾਲਸੀਗੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਉਹਦੇ ਵਾਸਤੇ ਵੀ ਜਾਰੀ ਕੀਤਾ ਗਿਆ ਹੈ ਕੁੱਲ 1000 ਤੇ 61 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਅਸੀਂ ਪੀਡਬਲਯੂਡੀ ਵਿਭਾਗ ਦੇ ਵਿੱਚੋਂ ਬਣਾਉਣ ਜਾ ਰਹੇ ਹਾਂ ਜਿਦੇ ਵਿੱਚੋਂ 600 ਤੇ 36 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਆਲਮੋਸਟ ਕੰਪਲੀਟ ਹੋ ਚੁੱਕੀਆਂ ਨੇ ਔਰ ਇਹਦੇ ਉੱਤੇ ਜਿਹੜਾ 500 ਤੇ 32 ਕਰੋੜ ਰੁਪਇਆ ਜਿਹੜਾ ਆ ਇਹਦੇ ਉੱਤੇ ਖਰਚ ਆਇਆ ਪਰ ਮੈਂ ਆ ਇਹ ਤੁਹਾਨੂੰ ਗੱਲ ਖਾਸ ਤੌਰ ਤੇ ਦੱਸਣਾ ਚਾਹਣਾ ਹੈ ਕਿ 532 ਕਰੋੜ ਰੁਪਇਆ ਜਿਹੜਾ ਖਰਚ ਆਇਆ ਇਹਦੇ ਵਿੱਚੋਂ ਅਸੀਂ ਜੋ ਅਲਾਟਮੈਂਟ ਸਾਨੂੰ ਮਿਲੀ ਸੀਗੀ 532 ਕਰੋੜ ਦੀ ਉਹਦੇ ਵਿੱਚੋਂ ਅਸੀਂ 106 ਕਰੋੜ ਰੁਪਇਆ ਜਿਹੜਾ ਆ ਉਹ ਬਚਾਇਆ ਲਗਭਗ 20% ਦੀ ਜਿਹੜੀ ਸੇਵਿੰਗ ਆ ਉਹ ਸਾਡੀ ਇਹਦੇ ਵਿੱਚ ਹੋਈ ਆ ਜਿਹੜੀ ਕਿ ਇੱਕ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਜੋ ਸੀਐਸਆਰ ਦੇ ਰੇਟ ਨੇ ਉਨ੍ਹਾਂ ਦੇ ਵਿੱਚੋਂ ਵੀ ਸਾਡੀ ਸੇਵਿੰਗ ਜਿਹੜੀ ਆ ਉਹ ਆ ਰਹੀ ਆ ਔਰ ਨਾਲ 5 ਸਾਲ ਦੀ ਮੇਨਟੇਨੈਂਸ ਵੀ ਜਿਹੜੀ ਅਸੀਂ ਕੰਟਰੈਕਟਰ ਕੋਲੋਂ ਲੈ ਰਹੇ ਆ ਕਿ ਜੇ ਕੋਈ ਰੋਡ ਬਣਾਉਂਦਾ ਹੈ ਤੇ ਨਾਲ 5 ਸਾਲ ਤੱਕ ਉਹਦੀ ਲਾਇਬਿਲਟੀ ਹੋਊਗੀ ਜ਼ਿੰਮੇਵਾਰੀ ਹੋਊਗੀ ਕਿ ਜੇ ਉਹ ਸੜਕ ਖਰਾਬ ਹੁੰਦੀ ਆ ਜਾਂ ਉਹਦੇ ਤੇ ਟੋਏ ਪੈਂਦੇ ਨੇ ਤੇ ਉਹ 5 ਸਾਲ ਦੀ ਮੇਨਟੇਨੈਂਸ ਮੇਨਟੇਨੈਂਸ ਪੀਰੀਅਡ ਦੇ ਵਿੱਚ ਹੀ ਉਹ ठेकेदार ਤੋਂ ਜਿਹੜੀ ਆ ਉਹ ਠੀਕ ਕਰਵਾਈ ਜਾਊਗੀ ਔਰ ਬਾਕੀ ਜਿਹੜੀਆਂ ਰੋਡਸ ਨੇ ਉਹਨਾਂ ਦਾ ਕੰਮ ਅਸੀਂ ਥੋੜੇ ਦਿਨਾਂ ਤੱਕ ਜਿਹੜਾ ਆ ਉਹ ਸ਼ੁਰੂ ਕਰ ਦੇਣਾ ਜਿਹੜੇ 160 ਕਰੋੜ ਦੇ ਮੈਂ ਪੁਲਾਂ ਦੀ ਗੱਲ ਕਰ ਰਿਹਾ ਉਹਦੇ ਵਿੱਚ ਇੱਕ ਪੁਲ ਸਾਡਾ ਸੁਲਤਾਨਵਿੰਡ ਰੋਡ ਵਾਲਾ ਜਿਹੜਾ ਪੁਲ ਆ ਬਣ ਰਿਹਾ ਤੁਸੀਂ ਦੇਖਦੇ ਹੋਵੋਗੇ ਸਾਰੇ ਇੱਥੋਂ ਦੇ ਵਸਨੀਕ ਹੋ ਉਹਦੇ ਤੇ ਅਸੀਂ 34 ਕਰੋੜ ਰੁਪਏ ਸਾਨੂੰ ਉਹਦੇ ਵਾਸਤੇ ਮਿਲਿਆ ਸੀਗਾ ਔਰ ਅਸੀਂ ਉਹਨੂੰ ਸਾਡੇ 22 ਕਰੋੜ ਰੁਪਏ ਦੇ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਰਹੇ ਆ ਲਗਭਗ 11.5 ਕਰੋੜ ਰੁਪਿਆ ਜਿਹੜਾ ਉਸ ਪੁਲ ਦੇ ਵਿੱਚੋਂ ਜਿਹੜਾ ਆ ਉਹ ਬਚਾਇਆ ਗਿਆ ਹੈ ਔਰ ਉਹਦੀ ਕੰਪਲੀਸ਼ਨ ਡੇਟ ਜਿਹੜੀ ਸੀਗੀ ਉਹ 30 ਜੂਨ ਤੇ 2026 ਸੀਗੀ ਉਹਨੂੰ ਅਸੀਂ 6 ਮਹੀਨੇ ਪਹਿਲਾਂ ਹੀ ਕੰਪਲੀਟ ਕਰ ਰਹੇ ਆ 31 ਦਸੰਬਰ 2025 ਤੱਕ ਅਸੀਂ ਇਹ ਜਿਹੜਾ ਪੁਲ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ ਨਿਊ ਅਮਰੋਸਰ ਦੇ ਵਿੱਚ ਜਿੱਥੇ ਆਪਣਾ ਗੋਲਡਨ ਗੇਟ ਉਤੇ ਤੋਂ ਥੋੜਾ ਅੱਗੇ ਉਹ ਸ਼ੁਰੂ ਕਰਕੇ ਜਿੱਥੇ ਬੀਆਰਟੀਐਸ ਦਾ ਸਟਾਪੇਜ ਆ ਉਥੋਂ ਲੈ ਕੇ ਤਾਰਾਂ ਵਾਲੇ ਪੁਲ ਤੱਕ ਇੱਕ ਹੋਰ ਪੁਲ ਜਿਹੜਾ ਆ ਉਹ ਬਣਾਇਆ ਜਾ ਰਿਹਾ ਉਹਦੇ ਵਾਸਤੇ ਵੀ 54 ਕਰੋੜ ਰੁਪਏ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ ਇਸ ਤੋਂ ਇਲਾਵਾ ਆ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਆਪਾਂ ਤਾਰਾਂ ਵਾਲੇ ਪੁਲ ਤੋਂ ਸਿੱਧਾ ਅੱਗੇ ਤਰਨਤਾਰਨ ਸਾਹਿਬ ਨੂੰ ਜਾਂ ਅੰਮ੍ਰਿਤਸਰ ਸਾਹਿਬ ਨੂੰ ਆਉਣੇ ਆ ਤੇ ਉਹਦੇ ਵਿੱਚ ਤਿੰਨ ਰੋਡਸ ਤੇ ਬਣੀਆਂ ਨੇ ਪਰ ਇੱਕ ਚੌਥੀ ਲੱਗ ਪਰਲੇ ਪਾਸੇ ਜਿਹੜੀ ਆ ਬਾਬਾ ਬੁਰਦਾ ਸਾਹਿਬ ਨੂੰ ਆ ਵਲਟੋਆ ਖੇਮ ਕਰਨ ਭਿੱਖੀ ਇਵੈਂਟ ਉਸ ਇਲਾਕੇ ਨੂੰ ਜਾਂਦੀ ਆ ਉਹਨੂੰ ਉਸ ਤਰ੍ਹਾਂ ਹੀ ਛੱਡਿਆ ਗਿਆ ਸੀਗਾ ਸੋ ਉਹਦੇ ਵਾਸਤੇ ਵੀ 70 ਕਰੋੜ ਰੁਪਏ ਜਿਹੜਾ ਆ ਉਹ ਮਨਜ਼ੂਰ ਕਰ ਦਿੱਤਾ ਗਿਆ ਉਹਦਾ ਵੀ ਕੰਮ ਆ ਥੋੜੇ ਦਿਨਾਂ ਤੱਕ ਜਿਹੜਾ ਆ ਉਹ ਸ਼ੁਰੂ ਹੋ ਜਾਊਗਾ ਇੱਕ ਆ ਤਰਨਤਾਰਨ ਸਾਹਿਬ ਦੀ ਰੋਡ ਜਿਹੜੀ ਆਪਣੀ ਸ਼ੀਦਾ ਸਾਹਿਬ ਤੋਂ ਅੱਗੇ ਤਰਨਤਾਰਨ ਸਾਹਿਬ ਤੱਕ ਨੂੰ ਜਾਂਦੀ ਆ ਉਹਦੇ ਵਿੱਚ ਸਾਡੇ ਆ ਜਿਹੜੇ ਆ ਉਹ ਪੈਸੇ ਤਾਂ ਮਨਜ਼ੂਰ ਹੋ ਗਏ ਸੀਗੇ ਫੋਰੈਸਟ ਦਾ ਇੱਕ ਕੰਮ ਕਲੀਅਰੈਂਸ ਦਾ ਜਿਹੜਾ ਉਹ ਰੁਕਿਆ ਹੋਇਆ ਸੀਗਾ ਜਿਹਦੇ ਵਾਸਤੇ ਪਿਛਲੇ ਦਿਨੀ 17.5 ਕਰੋੜ ਰੁਪਇਆ ਜਿਹੜਾ ਆ ਉਹ ਫਾਈਨਾਂਸ ਵਿਭਾਗ ਨੇ ਸਾਨੂੰ ਜਾਰੀ ਕਰ ਦਿੱਤਾ ਸੋ ਉਹਦਾ ਵੀ ਕੰਮ ਅਸੀਂ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜਾ ਆ ਉਹ ਸ਼ੁਰੂ ਕਰ ਦੇਾਂਗੇ ਬਾਕੀ ਖੁੱਡੀਆਂ ਸਾਹ ਮੇਰੇ ਤੋਂ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਸਾਡੀ ਪਾਰਟੀ ਦੇ ਸੀਨੀਅਰ ਆਗੂ ਔਰ ਕੈਬਨਿਟ ਮੰਤਰੀ ਸਰਦਾਰ ਭਜਨ ਸਿੰਘ ਜੀ ਉਹਨਾਂ ਨੇ ਤੁਹਾਡੇ ਨਾਲ ਅੱਜ ਦਾ ਜੋ ਦਿਨ ਰੱਖਿਆ ਗਿਆ ਸੀ ਉਸ ਬਾਰੇ ਵਿਸਤਾਰਪੂਰਵਕ ਵਿਚਾਰ ਸਾਂਝੇ ਕੀਤੇ ਐ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤੋਂ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਸ੍ਰੀ ਮਨੀਸ਼ ਸ਼ੋਧਿਆ ਜੀ ਉਹ ਆਏ ਸਨ ਔਰ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਲਾਇਬ੍ਰੇਰੀਆਂ ਸਰਕਾਰੀ ਲਾਇਬ੍ਰੇਰੀਆਂ ਉਹਨਾਂ ਦਾ ਉਦਗਾਟਨ ਕੀਤਾ ਗਿਆ ਅਨੇ ਮੇ ਤੋਂ ਪਹਿਲਾਂ ਮੰਤਰੀ ਜੀ ਨੇ ਦੱਸਿਆ ਕਿ ਜਿਹੜੀਆਂ ਸਾਡੀਆਂ ਸੜਕਾਂ 600 ਕਿਲੋਮੀਟਰ ਦੇ ਨੇੜੇ ਉਹਨਾਂ ਦਾ ਜਿਹੜਾ ਕੰਮ ਮੁਕੰਮਲ ਹੋਇਆ ਉਹਨਾਂ ਦਾ ਤੋਂ ਕਾਟਣ ਜਿਹਦੇ ਤੇ ਤਕਰੀਬਨ 300 ਤੇ 46 ਕਰੋੜ ਰੁਪਈਆ ਉਹਦੇ ਚੋਂ 3 ਕਰੋੜ ਰੁਪਈਆ ਜਿਹੜਾ ਇਹਨਾਂ ਲੈਬਲਿੰਗਰ ਤੇ ਲੱਗਣਾ ਇਸ ਤੋਂ ਇਲਾਵਾ ਜਿਹੜੀਆਂ ਹੋਰ ਚੱਲ ਰਹੇ ਪ੍ਰੋਜੈਕਟ ਹੈ ਉਹ 428 ਕਿਲੋਮੀਟਰ ਸੜਕਾਂ ਜਿਹੜੀਆਂ ਵਰਸਰਸੀਆਂ ਹੈਗੇ ਮੰਡੀ ਬੋਰਡ ਕੋਲੋਂ ਸਾਡੇ ਵਿਭਾਗੇ ਕੋਲੋਂ ਉਹ ਉਹਦੇ ਚ 300 ਤੇ 7 ਕਰੋੜ ਰੁਪਈਆ ਲੱਗਣਾ ਉਸ ਤੋਂ ਗਾਂ ਜਿਹੜੀਆਂ ਸਪੈਸ਼ਲ ਜਿਹੜੀ ਉਹਨਾਂ ਦੀ ਮਿਆਦ ਵੀ ਪੁੱਗ ਗਈ ਸੀ ਤੇ ਕੁਝ ਸੜਕਾਂ ਦੇ ਹਾਲਾਤ ਖਰਾਬ ਹੋ ਗਏ ਸਨ ਉਹਨਾਂ ਸਪੈਸ਼ਲ ਚੁਣੀਆਂ ਗਈਆਂ ਸੀ ਉਹਦੇ ਲਈ ਜਿਹੜੀਆਂ ਉਹ 327 ਸੜਕਾਂ ਸੀ 700 ਤੇ 12 ਕਿਲੋਮੀਟਰ ਜਿਹਦੇ ਤੇ 114 ਕਰੋੜ ਰੁਪਏ ਸਾਡੇ ਮੰਡੀ ਬੋਰਡ ਨੇ ਲਾਉਣੇ ਆ ਇਸ ਤੋਂ ਇਲਾਵਾ ਜਿਹੜੀਆਂ ਅਗਲੀ ਵਾਰ ਨੂੰ ਜਿਹੜੀਆਂ ਸੜਕਾਂ ਤੇ ਪੋਲ 103 ਜਿਹੜੇ ਉਹਦੇ ਚ 200 ਤੇ 80 ਕਰੋੜ ਕਿਲੋਮੀਟਰ ਹੈ ਤੇ 120 ਕਰੋੜ ਰੁਪਈਆ ਮੰਡੀ ਬੋਰਡ ਨੇ ਲਾਉਣਾ ਇਸ ਲਈ ਅੱਜ ਜਿਹੜਾ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਉਹਨੂੰ ਇਹ ਜਿਹੜਾ ਸਮਰਪਿਤ ਕਰਕੇ ਗਏ ਆ ਮਾਨ ਸਾਹਿਬ ਔਰ ਇਹਦੇ ਨਾਲ ਹੀ ਮੈਂ ਤੁਹਾਨੂੰ ਵੀ ਬੇਨਤੀ ਕਰਾਂ ਵੀ ਮੇਰੇ ਕੋਲੇ ਖੇਤੀਬਾੜੀ ਮਹਿਕਮਾ ਹੈ ਪਸ਼ੂ ਪਾਲਣ ਮਹਿਕਮਾ ਖੇਤੀਬਾੜੀ ਮਹਿਕਮੇ ਵਿੱਚ ਅਸੀਂ ਤਕਰੀਬਨ ਜਿਹੜੇ ਸਾਡੇ ਜ਼ਿਮੀਂਦਾਰ ਕਿਸ ਜਿੱਦੀ ਬਜਾਈ ਕਰਦੇ ਉਹ 3600 ਲੋਕਾਂ ਨੇ ਅੰਮਰਸਰ ਸਾਹਿਬ ਚੋਂ ਦੇ ਵਿੱਚ ਪੋਰਟਲ ਤੇ ਆਪਣੇ ਨਾਮ ਭਰੇ ਹੈ ਜਿੱਦੇ 1500 ਰੁਪਏ ਪਰ ਏਕੜ ਜਿੱਦੇ ਚ ਅਸੀਂ 40 ਕਰੋੜ ਰੁਪਏ ਰੱਖਿਆ ਪੰਜਾਬ ਵਾਸਤੇ ਵੱਧ ਤੋਂ ਵੱਧ ਜ਼ਿਮੀਂਦਾਰ ਫਾਇਦਾ ਠਾ ਰਹੇ ਤੇ ਠਾਉਣ ਲਈ ਵੀ ਕਹਿੰਦੇ ਇਸ ਤੋਂ ਇਲਾਵਾ ਜਿਹੜੀ ਜਿੱਥੇ ਕਾਟਨ ਵਿੱਚ ਕਈ ਸਾਲਾਂ ਤੋਂ ਪੰਜਾਬ ਪਛੜਦਾ ਜਾ ਰਿਹਾ ਸੀ ਉਹਦੇ ਵਿੱਚ ਤਕਰੀਬਨ 25% ਵਾਧਾ ਹੋਇਆ ਜਿਹੜਾ ਕਨਵੇਂ ਮਨਵੇਂ 1000 ਹੈਕਟਰ ਸੀ 1 ਲੱਖ 22000 ਤੋਂ ਵੱਧ ਲੰਘ ਚੱਲਿਆ ਜਿਹਦੇ 'ਚ ਅਸੀਂ ਚੰਗੇ ਬੀਜ ਜਿਹੜੇ ਨਾਮਵਰ ਕੰਪਨੀਆਂ ਦੇ ਉਹਨਾਂ ਦਾ ਉਹਨਾਂ ਦੇ ਸਬਸਿਡੀ ਵੀ ਦਿੱਤੀ ਹੈ ਔਰ ਇਸ ਤੋਂ ਇਲਾਵਾ ਜਿਹੜੀਆਂ 500 ਕਰੋੜ ਰੁਪਈਆ ਜਿਹੜੀ ਮਸ਼ੀਨਰੀ ਬਹੁਤ ਰੋਲਾ ਰੱਪਾ ਪੈਂਦਾ ਰਹਿੰਦਾ ਅਗੇ ਜਿਹੜੀ ਪ੍ਰਾਲੀ ਐ ਉਹਦਾ ਪ੍ਰਦੂਸ਼ਣ ਐ ਉਸ ਦੀ ਰੋਕ-ਥਾਮ ਲਈ ਜਿੱਥੇ ਸਾਰੇ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਜਿਹੜੀਆਂ ਅਰਜ਼ੀਆਂ ਆਈਆਂ ਸੀ ਉਹਦੇ ਚੋਂ 16 ਕਰੋੜ ਰੁਪਏ ਦਾ ਸੀ ਜਿਹੜਾ ਪੂਤਾਨ ਕਰ ਚੁੱਕੇ ਆ ਚਾਹੇ ਉਹ ਸੋਸਾਇਟੀਆਂ ਸਨ ਜਾਂ ਉਹ ਇੰਡੀਵਿਜੂਅਲ ਲੋਕਾਂ ਨੇ ਪ੍ਰਾਈਵੇਟ ਤੌਰ ਤੇ ਵੀ ਸਬਸਿਡੀ ਵਾਸਤੇ ਭਰਿਆ ਸੀ ਔਰ ਉਸ ਤੋਂ ਬਾਅਦ ਹੋਰ ਵੀ ਜਿਹੜੇ ਹੁਣ ਜਿਹੜੇ ਨਵੇਂ ਡਰਾ ਨਿਕਲਿਆ ਉਹਦਾ ਵੀ ਸਮੇ ਸਮੇ ਸਿਰ ਪੁਗਤਾਨ ਕਰਦੇ ਰਵਾਂਗੇ ਜਿਹੜੇ ਚਾਹੇ ਪੈਸਟੀਸਾਈਡਸ ਦੇ ਚਾਹੇ ਉਹ ਖਾਤਾ ਵਾਲੇ ਉਹਨਾਂ ਤੇ ਸਖਤੀ ਰੱਖੀ ਜਾ ਰਹੀ ਹੈ ਸੈਂਟਰ ਗਵਰਨਮੈਂਟ ਦਾ ਸਾਥ ਚਾਹੀਦਾ ਹੈ ਥੋੜਾ ਆਪਣੇ ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਵਿਤਕਰਾ ਕਰਦੀ ਹੈ ਜਿਹੜੀ ਕਿ ਸਾਨੂੰ ਜਿੰਨੀ ਸਾਡੀ ਖਾਦ ਦੀ ਡਿਮਾਂਡ ਹੁੰਦੀ ਹੈ ਉਹਨੂੰ ਉਹਦੇ ਵਿੱਚ ਲੰਕਾਇਆ ਜਾਂਦਾ ਚਾਹੇ ਉਹ ਪੂਰੀ ਹੌਲੀ ਹੌਲੀ ਕਰ ਦਿੰਦੇ ਪਰ ਜਿਹੜੇ ਦਿਨ ਸਾਨੂੰ ਲੋੜ ਹੁੰਦੀ ਹੈ ਉਹਦੇ ਵਿੱਚ ਸਾਡੇ ਵਾਸਤੇ ਵੱਡੀ ਦਿੱਕਤ ਆ ਜਾਂਦੀ ਹੈ ਸੋ ਫਿਰ ਵੀ ਅਸੀਂ ਆਪਣੇ ਵੱਲੋਂ ਪੂਰਾ ਚਾਰਾ ਜੋਈ ਕਰਕੇ ਉਹ ਪੂਰਾ ਪੂਰਾ ਕਰਨ ਦੇ ਯਤਨ ਕਰਦੇ ਹਾਂ ਮਿਹਰਬਾਨ ਥੈਂਕ ਯੂ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਤੋੜ ਦਿਓ ਮਾਹੇ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੀਜ਼ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે હોણ બહાર વિહ કરો હોવે ક્રોણી હોવે બર્થડે પાટી પાર્ટી હોય પાર્ટી અજીક કરવા જનલા પુરા અને મશહુર ડિઆર હોલ ਨਸਟਿਕ ਸਿਵਲ ਹਸਪਤਾਲ ਅਜਨਾਲਾ 8 ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ